Punjab live eighty eight channel ਤੇ ਤੁਹਾਡਾ ਸਵਾਗਤ ਹੈ। ਬੀਤੀ ਰਾਤ ਪਿੰਡ ਰਣੀਆਂ ਦੇ ਘਰਾਂ ਵਿੱਚ ਚੋਰਾਂ ਨੇ ਚੋਰੀ ਕਰਕੇ ਨਕਦੀ ਲੈ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਗੁਰਪ੍ਰੀਤ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਰਣੀਆਂ ਨੇ ਦੱਸਿਆ ਕਿ ਮੇਰੇ ਚਾਚੀ ਜੀ ਸਾਡੇ ਘਰ ਨੇੜੇ ਆਪਣੇ ਘਰ ਵਿੱਚ ਇਕੱਲੇ ਰਹਿੰਦੇ ਹਨ, ਜਦ ਕਿ ਚੋਰਾਂ ਨੇ ਪਹਿਲਾਂ ਸਾਡੇ ਘਰ ਦੇ ਬਾਹਰ ਕੁੰਡੇ ਲਗਾ ਕੇ ਫਿਰ ਕੰਧ ਟੱਪ ਕੇ ਰਸੋਈ ਦੀ ਖਿੜਕੀ ਰਾਹੀਂ ਘਰ ਵਿੱਚ ਦਾਖਲ ਹੋ ਕੇ ਜਿਸ ਕਮਰੇ ਵਿੱਚ ਚਾਚੀ ਜੀ ਸੁੱਤੇ ਪਏ ਸਨ, ਬਾਹਰੋਂ ਕੁੰਡੀ ਲਗਾ ਕੇ ਦੂਸਰੇ ਕਮਰਿਆਂ ਵਿੱਚ ਪਈਆਂ ਅਲਮਾਰੀਆਂ ਦੀ ਫਰੋਲਾ ਫਰਾਲੀ ਕੀਤੀ ਅਤੇ ਪਈ ਨਗਦੀ ਚੋਰੀ ਕਰਕੇ ਫਰਾਰ ਹੋ ਗਏ। ਇਸੇ ਤਰ੍ਹਾਂ ਬਲਵਿੰਦਰ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਰਣੀਆਂ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਕੰਧ ਟੱਪ ਕੇ ਮੇਰੇ ਘਰ ਵਿੱਚ ਦਾਖਲ ਹੋ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੱਲੋਂ ਰੌਲਾ ਪਾਉਣ ਅਤੇ ਬੱਤੀ ਜਗਾਉਣ ਤੇ ਚੋਰ ਭੱਜ ਗਏ। ਗੁਰਪ੍ਰੀਤ ਸਿੰਘ, ਬਲਵਿੰਦਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਚੋਰੀਆਂ ਨਿਰੰਤਰ ਜਾਰੀ ਹੋ ਹਨ ਅਤੇ ਕੁਝ ਦਿਨ ਪਹਿਲਾਂ ਹਵੇਲੀ ਵਿੱਚੋਂ ਇੱਕ ਮੋਟਰ ਚੋਰੀ ਦੀ ਸੂਚਨਾ ਪੁਲਿਸ ਨੂੰ ਦਿੱਤੀ ਸੀ, ਜਦ ਕਿ ਚੋਰਾਂ ਵੱਲੋਂ ਚੋਰੀ ਕੀਤੀ ਮੋਟਰ ਤਾਂ ਵਾਪਸ ਕਰ ਦਿੱਤੀ, ਪਰ ਉਕਤ ਚੋਰਾਂ ਵਿਰੁੱਧ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਤੇ ਪਰਮਜੀਤ ਸਿੰਘ, ਹਰਜਿੰਦਰ ਸਿੰਘ, ਬਲਜੀਤ ਸਿੰਘ ਆਦਿ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਆਪਣਾ, ਕਿੱਥੋਂ ਦੇ ਰਹਿਣ ਵਾਲੇ, ਕੀ ਗੱਲ ਹੋਈ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਅਸੀਂ ਰਣੀਏ ਤੋਂ ਰਹਿਣ ਵਾਲੇ, ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ। ਸਾਡੇ ਇੱਥੇ ਰਾਤ ਇਕੱਲੇ ਰਹਿੰਦੇ ਸਾਡੇ ਚਾਚੀ ਜੀ, ਪਰ ਉਹ ਆਪਣੇ ਕਮਰੇ 'ਚ ਸੁੱਤੇ ਸੀ। ਰਾਤ ਕੋਈ ਇੱਕ ਦੋ ਵਜੇ ਦੀ ਗੱਲ ਆ, ਪਹਿਲਾਂ ਸਾਡਾ ਨਾਲ ਆ ਘਰ, ਉੱਥੇ ਗਏ ਆ, ਉਹਨਾਂ ਨੇ ਸਾਡਾ ਘਰ ਲੌਕ ਕੀਤਾ ਬਾਹਰੋਂ। ਮੁੜ ਕੇ ਇੱਧਰ ਆਣ ਕੇ ਉਹਨਾਂ ਦੀ ਇੱਥੋਂ ਰਸੋਈ ਵਾਲੀ ਖਿੜਕੀ ਤੋੜ ਕੇ ਅੰਦਰ ਤੇ ਸਾਰਾ ਫੋਲਾ ਫਾਲੀ ਕੀਤੀ ਆ। ਜਿੱਧਰ ਉਹ ਸੁੱਤੇ, ਉਹ ਬਾਹਰੋਂ ਕੁੰਡੀ ਬੰਦ ਕਰ ਗਏ ਆ। ਅਸੀਂ ਸਵੇਰੇ ਚਾਰ ਵਜੇ ਨਾਲ ਉੱਠੇ ਹਾਂ ਤੇ ਅਸੀਂ ਵੇਖਿਆ ਵੀ ਕਿ ਪਾਸੋਂ ਨਿਕਲਿਆ ਨਹੀਂ ਜਾ ਰਿਹਾ, ਤੇ ਉੱਤੋਂ ਫਿਰ ਬਾਦੀ ਅਸੀਂ ਦੇਖਿਆ ਦੁਖਿਆ ਤੇ ਇਹ ਕੰਮ ਹੋਇਆ ਸੀ ਸਾਡੇ ਸਾਥ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਨਹੀਂ ਚਲੋ, ਪਰ ਇਹ ਵੀ ਕੋਈ ਹੋਰ ਨਾ ਨੁਕਸਾਨ ਕਰ ਜਾਂਦੇ, ਕੋਈ ਘਰ 'ਚ ਇਹੋ ਜਿਹਾ ਸਮਾਨ ਨਹੀਂ ਸੀ ਨਹੀਂ ਸੀ ਤੇ ਇਸ ਕਰਕੇ ਦੋ ਢਾਈ ਹਜ਼ਾਰ ਰੁਪਈਆ ਸੀਗਾ ਉਹ ਉਹਨਾਂ ਨੇ ਦਿੱਤਾ।
ਪੁਲਿਸ ਨੂੰ ਕੀਤਾ ਸੂਚਿਤ?
ਹਾਂਜੀ, ਪੁਲਿਸ ਆਈ ਸੀਗੀ ਹੁਣੇ, ਉਹ ਦੇਖ ਕੇ ਗਏ ਮੌਕਾ। ਉਹ ਕਹਿੰਦੇ ਅਸੀਂ ਲਾਗੇ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਦੇ ਹਾਂ। ਔਰ ਉਹ ਰਾਤ ਬਾਅਦ ਚ ਇੱਕ ਨਾਲ ਦਾ ਘਰ ਸਾਡੇ ਸਾ- ਹੋਰ ਆ ਸਾਡੇ ਤਾਏ ਦਾ, ਉਹਨਾਂ ਦੇ ਘਰ ਵੀ ਪਏ, ਉਹਨਾਂ ਨੇ ਦੇਖ ਲਿਆ, ਉਦੋਂ ਭੱਜ ਗਏ।
ਇੱਥੇ ਕਿ ਲਾਗੇ ਸੀਸੀ ਕੈਮਰੇ ਲੱਗੇ ਸੀ?
ਹਾਂਜੀ, ਲੱਗੇ।
ਲੱਗੇ। ਤੇ ਕੀ ਕਹਿੰਦੇ ਪੁਲਿਸ ਵੀ ਚੈੱਕ ਕਰ ਰਹੇ ਆ?
ਹਾਂ, ਉਹ ਆਉਣ ਲੱਗੇ ਆ, ਕਹਿੰਦੇ ਮੈਂ ਭੇਜਦਾ ਬੰਦੇ ਜਿਹੜੇ ਉਹ ਕੈਮਰੇ ਕੂਮਰੇ ਚੈੱਕ ਕਰਨਗੇ। ਠੀਕ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹੀ ਆ ਜੀ ਵੀ ਇਹ ਚੋਰੀਆਂ ਸਾਡੇ ਪਿੰਡ ਹੋ ਹੀ ਬੜੀਆਂ ਰਹੀਆਂ, ਰੋਜ਼ ਹੀ ਹੋ ਰਹੀ ਆ ਤਕਰੀਬਨ ਤਕਰੀਬਨ। ਥੋੜੇ ਦਿਨ ਸਾਡੀ ਹਵੇਲੀ ਪਹਿਲਾਂ ਹਵੇਲੀ ਹੋਈ ਸੀਗੀ ਤੇ ਉੱਥੇ ਮੋਟਰ ਮਾਟਰ ਲਾ ਕੇ ਲੈ ਗਏ ਸੀਗੇ।
ਉੱਥੇ ਮੋਟਰ ਲਾ ਕੇ ਲਾਓ।
ਉਦੋਂ ਵੀ ਬਾਈ ਨੇਮ ਉਹਨਾਂ ਬੰਦਿਆਂ ਤੇ ਪਰਚਾ ਕਰਾਇਆ, ਮੁੜ ਕੇ ਉਹ ਵਾਪਸ ਕਰ ਗਏ ਸੀ, ਉਸ ਤਰ੍ਹਾਂ ਮਾਫੀ ਮੂਫੀ ਮੰਗ ਗਏ ਸੀ ਤੇ ਕਾਰਵਾਈ ਨਹੀਂ ਉਦੋਂ ਵੀ ਕੋਈ ਉਦੋਂ ਹੋਈ ਹੈ। ਤੇ ਸਾਨੂੰ ਲੱਗਦਾ ਵੀ ਫਿਰ ਉਹਨਾਂ ਬੰਦਿਆਂ ਦੇ ਕੰਮ ਹੋ ਸਕਦੇ, ਇਹੋ ਹੀ ਜ਼ਿਆਦੀਆਂ ਪਿੰਡ 'ਚ ਚੋਰੀ ਚਾਰੀ ਕਰਦੇ ਪਏ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਗੱਲ ਕੀ ਹੋਈ ਜੀ ਅੱਜ ਪਿੰਡ ਰਣੀਆਂ ਜੀ?
ਹਮ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਐਕਸ ਬੀਐਸਐਫ ਦਾ ਇੰਸਪੈਕਟਰ ਪੈਨਸ਼ਨ ਦਾ ਤੇ ਮੇਰੇ ਘਰ ਦੇ ਵਿੱਚ ਠੀਕ ਦੋ ਵਜੇ ਜੋ ਮੇਰਾ ਲੋਬੀ ਵਾਲਾ ਦਰਵਾਜ਼ਾ ਵਾ, ਉਹਦੇ ਵਿੱਚੋਂ ਉਹਨਾਂ ਠੀਕ ਮੋਬਾਈਲ ਦੀ ਲਾਈਟ ਮਾਰੀ ਆ। ਉਹ ਲਾਈਟ ਮਾਰਨ ਤੋਂ ਬਾਅਦ ਮੈਂ ਤੁਰੰਤ ਜਾਗ ਪਿਆ ਵਾਂ ਤੇ ਮੈਂ ਮੁੜ ਕੇ ਆਪਣੇ ਬੇਟੇ ਨੂੰ ਆਵਾਜ਼ ਮਾਰੀ ਆ ਵੀ ਸਰੂਪ ਉੱਠ, ਕੋਈ ਘਰ ਦੇ ਵਿੱਚ ਕੋਈ ਬੰਦਾ ਘੁੰਮਣ ਡਿਆ ਵਾ। ਉਦੋਂ ਬਾਅਦ ਜਦੋਂ ਅਸੀਂ ਉੱਠੇ ਆ ਤੇ ਮੈਂ ਲਾਈਟ ਜਗਾਈਆਂ ਬਾਹਰ ਦੀਆਂ ਤੇ ਸਾਰੇ ਲਾਈਟ ਹੋ ਗਈ ਆ ਤੇ ਬੰਦਾ ਕੋਈ ਉੱਥੇ ਮਿਲਿਆ ਨਹੀਂ ਆ। ਪੂਰੀ ਗਲੀ ਦੇ ਵਿੱਚ ਲਾਈਟ ਹੋ ਗਈ ਆ ਤੇ ਉਦੋਂ ਬਾਅਦ ਉਹ ਕੋਈ ਵੀ ਸਾਨੂੰ ਮਿਲਿਆ ਨਹੀਂ ਆ। ਸਾਡੇ ਪਿੰਡ ਦੇ ਵਿੱਚ ਚੋਰੀਆਂ ਇੰਨੀਆਂ ਵੱਧ ਗਈਆਂ ਨੇ ਕਿ ਇਹ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵਾ ਵੀ ਹਰ ਦਸ ਦਿਨ ਬਾਅਦ ਚੋਰੀ ਹੋ ਰਹੀ ਆ। ਸਾਡੇ ਘਰਾਂ ਦੇ ਗਹਿਣੇ ਬਾਏ ਆ, ਤੀਜੀ ਵਾਰ ਚੋਰੀ ਹੋ ਗਈ ਆ ਤੇ ਪੁਲਿਸ ਨੂੰ ਔਰ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਤਕ ਤਕਨੀਕ ਦੇ ਨਾਲ ਉਹਨਾਂ ਨੂੰ ਮਤਲਬ ਇਹ ਇਹ ਜੋ ਕੇਸ ਹੋਇਆ ਵਾ, ਉਹਨੂੰ ਆਪਣੇ ਮੱਦੇਨਜ਼ਰ ਧਿਆਨ 'ਚ ਰੱਖਦੇ ਹੋਏ ਇਹਦੇ ਬਾਰੇ ਪੂਰੀ ਕਾਰਵਾਈ ਕਰਨ।
ਸਵੇਰੇ ਜਦੋਂ ਮੈਂ ਚਾਰ ਵਜੇ ਉੱਠੀ ਹਾਂ, ਕੋਈ ਮੈਂ ਨਹੀਂ ਆ ਦਵਿੰਦਰ, ਕੁੰਡੀ ਨੀ ਖੁੱਲਣ ਡਈ, ਬੂਹਾ ਨੀ ਖੁੱਲਣ ਡਿਆ। ਇਹ ਉੱਠ ਕੇ ਆਂਦੀ ਆ, ਹੈਂ ਭੈਣ ਜੀ, ਬੂਹਾ ਕਰ ਫਿਰ ਦੁਬਾਰਾ ਹੋ ਕੇ ਮੁੜ ਕੇ ਇਹ ਬਾਥਰੂਮ ਦੇ ਅੰਦਰੋਂ ਵੀ ਬਾਥਰੂਮ ਹੈਗਾ ਵਾ, ਉੱਥੋਂ ਦੀ ਅਸੀਂ ਇੱਧਰ ਨੂੰ ਆਏ ਆ ਤੇ ਇੱਧਰ ਨੂੰ ਇਹ ਵੀ ਬੂਹਾ ਬੰਦ ਕੀਤਾ। ਫੇਰ ਮੈਂ ਸਾਬੀ ਨੂੰ ਫੋਨ ਕੀਤਾ, ਸਾਬੀ ਇੱਧਰ ਕੁਛ ਹੋ ਗਿਆ ਈ, ਉਹ ਸਾਹੀਂ ਲੋਕ ਹੋ ਗਈ ਨੂੰ। ਤੇ ਮੈਂ ਕਿਹਾ ਕੋਈ ਗੱਲ ਹੋ ਗਈ। ਇਹਨੇ ਫੋਨ ਚੁੱਕਦਾ ਵੀ ਮੰਮੀ ਚਾਰ ਵਜੇ ਗੁਰਦੁਆਰੇ ਜਾਣਾ ਵਾ ਤੇ ਤਾਂ ਉੱਠੀ ਆ ਤੇ ਮੈਂ ਗੇਟ ਖੋਲ੍ਹਣਾ। ਇਹ ਮੁੜ ਕੇ ਇਹਨੇ ਫੋਨ ਰੱਖ ਦਿੱਤਾ ਵਾ। ਇਹ ਜਿਹੜਾ ਬੂਹਾ ਖੋਲਦਾ ਸਾਡਾ ਸੋਈ ਬੂਹਾ ਬੰਦ। ਮੁੜ ਕੇ ਆਂਦਾ, ਮੁੜ ਕੇ ਮੈਨੂੰ ਫੋਨ ਕੀਤਾ, ਮੈਂ ਸਾਬੀ ਕਿਉਂ ਨੀ ਤੂੰ ਚੁੱਕਦਾ ਫੋਨ, ਵੀ ਇੱਧਰ ਦੀ ਆਹ ਗੱਲ ਹੈ, ਅਸੀਂ ਡੱਕੀਆਂ ਇੱਥੇ। ਆਂਦਾ ਮੰਮੀ ਮੈਂ ਕਿੱਧਰੋਂ ਦੀ ਆਵਾਂ, ਸਾਡੇ ਸਾਰੇ ਬੂਹੇ ਬੰਦ ਕੀਤੇ ਬਾਹਰ, ਸਾਡੇ ਬੂਹੇ ਬੰਦ ਕਰ ਦਿੱਤੇ ਗਾੜੀ। ਸੱਬਲ ਇਹਨਾਂ ਦੇ ਸਰਾਣੇ ਰੱਖੀ, ਚਾਚਾ ਤੁਹਾਡਾ ਇੱਥੇ ਸਾਹਮਣੇ ਸੁੱਤਾ ਗੇਟ ਦੇ ਗਾੜੀ ਜਾਲੀ ਦੇ। ਦੇਖਿਆ ਨਾ ਵੀ ਇਹ ਗਾੜੀ ਸੁੱਤਾ, ਉਹਨਾਂ ਸੱਬਲ ਉਹ ਪਿੱਛੋਂ ਉਹਦੇ ਛੱਡ ਜਿਹਦੇ ਚੋਂ ਲਿਆਂਦੀ ਲੱਭ ਕੇ ਉਹ ਰੱਖੀ ਵੀ ਜੇ ਉੱਠੂਗਾ ਤਾਂ ਮਾਰਾਂਗੇ।
ਨਵੇਂ ਸਬਲ ਇੱਥੇ ਰੱਖੀ।
ਤੇ ਫੇਰ ਉੱਤੇ ਉੱਤੇ ਉਹਨਾਂ ਨੇ ਰੱਸੀ ਵੇਟੀ, ਆਹ ਕੁਛ ਕੀਤਾ ਇਹਨਾਂ ਨੇ ਏਦਾਂ ਕਰਕੇ ਵੀ ਦੁੱਧ ਹੀ ਦੁੱਧ ਪੀ ਗਏ ਆ।